ਸਿਵਲ ਹਸਪਤਾਲ ਬਠਿੰਡਾ ਦੇ ਜੱਚਾ ਬੱਚਾ ਵਾਰਡ ਦੇ ਵਿੱਚ ਅੱਜ ਜਦੋਂ ਅਸੀਂ ਦੇਖਿਆ, ਕਿਉਂਕਿ ਅਕਸਰ ਹੀ ਸੇਵਾ ਲਈ ਆਉਣੇ ਆ, ਕੋਈ ਮਰੀਜ਼ ਨੂੰ ਲੋੜ ਪੈਂਦੀ ਹੈ ਦਵਾਈ ਦੀ ਜਾਂ ਕੋਈ ਚੀਜ਼ ਦੀ, ਤਾਂ ਸੰਸਥਾ ਹੋਣ ਦੇ ਨਾਤੇ ਆਉਣਾ ਪੈਂਦਾ। ਤਾਂ ਅੱਜ ਜਦੋਂ ਦੇਖਿਆ ਕਿ ਇੱਥੇ ਕੰਬਲਾਂ ਨੂੰ ਮੋਰੀ ਕਰਕੇ ਤੇ ਚੇਨੀ ਪਾ ਕੇ ਜਿੰਦਾ ਲਾਇਆ ਹੋਇਆ, ਤਾਂ ਬੜਾ ਚਿੰਤਾ ਦਾ ਵਿਸ਼ਾ ਹੈ। ਬੜੀ ਹੈਰਾਨੀ ਹੋਈ ਕਿ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹੈ, ਚੋਰਾਂ ਨੂੰ ਕੋਈ ਖੌਫ ਨਹੀਂ, ਜਾਂ ਇੱਥੇ ਸੁਰੱਖਿਆ ਪ੍ਰਬੰਧਾਂ ਦੀ ਘਾਟ ਹੈ, ਜਾਂ ਜਿਹੜਾ ਹਸਪਤਾਲ ਪ੍ਰਬੰਧਨ ਹੈ ਉਹਨਾਂ ਦੀਆਂ ਕਿਤੇ ਨਾ ਕਿਤੇ ਨਾਕਾਮੀਆਂ ਹੈ ਕਿ ਮਰੀਜ਼ਾਂ ਦੇ ਕੰਬਲ ਤੱਕ ਜਿਹੜੇ ਉੱਤੇ ਲੈਣ ਵਾਲੇ, ਠੰਡ ਤੋਂ ਬਚਣ ਵਾਲੇ ਆ, ਉਹ ਚੋਰੀ ਹੋ ਰਹੇ ਆ।
ਕਿਸ ਤਰ੍ਹਾਂ ਪ੍ਰਬੰਧ ਹੋਣੇ ਚਾਹੀਦੇ ਜਿਹੜੇ ਹਾਲਾਤ ਨੂੰ ਲੈ ਕੇ?
ਇੱਥੇ ਸੁਰੱਖਿਆ ਪ੍ਰਬੰਧਾਂ ਦੀ ਜਿਹੜੀ ਹੈਗੀ ਆ ਸਮੀਖਿਆ ਕਰਨ ਦੀ ਲੋੜ ਹੈ, ਇੱਥੇ ਸੁਰੱਖਿਆ ਕਰਮਚਾਰੀ ਵਧਾਉਣ ਦੀ ਲੋੜ ਹੈ, ਪੁਲਿਸ ਚੌਂਕੀ ਦੇ ਵਿੱਚ ਮੌਜੂਦ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਤਾਕੀਦ ਕਰਨ ਦੀ ਲੋੜ ਹੈ ਕਿ ਜੇ ਕੋਈ ਇੱਥੇ ਕੋਈ ਆਉਂਦਾ ਹੈ ਜਾਂ ਜਾਂਦਾ ਹੈ, ਕੋਈ ਸਮਾਨ ਲੈ ਕੇ ਜਾਂਦਾ, ਤਾਂ ਉਹਦੀ ਚੰਗੀ ਤਰ੍ਹਾਂ ਨਿਗਰਾਨੀ ਹੋਵੇ। ਐਂ ਤਾਂ ਜੇ ਅੱਜ ਕੰਬਲ ਲੈ ਗਿਆ ਕੋਈ, ਕੱਲ੍ਹ ਨੂੰ ਇੱਥੋਂ ਕੋਈ ਹੋਰ ਸਟ੍ਰੈਚਰ ਲੈ ਜਾਊਗਾ, ਬੈੱਡ ਲੈ ਜਾਊਗਾ, ਹੋ ਸਕਦਾ ਨਵ ਜਨਮਿਆ ਕੋਈ ਬੱਚਾ ਵੀ ਚੱਕ ਕੇ ਲੈ ਜੇ।
ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ, ਜਿਹੜੇ ਸਰਕਾਰੀ ਹਸਪਤਾਲ ਦੇ ਮਰੀਜ਼ਾਂ ਨੂੰ ਜਿਹੜੇ ਕੰਬਲ ਦਿੱਤੇ ਗਏ ਸੀ, ਉਹਨਾਂ ਨੂੰ ਤਾਲੇ ਲਾਏ ਗਏ ਨੇ, ਕਾਰਨ ਕੀ ਹੈ?
ਜਿਹੜੇ ਕੰਬਲ ਨੇ ਉਹ ਸਾਡੇ ਕੋਲ ਕਾਫੀ ਮਾਤਰਾ 'ਚ ਹੈਗੇ ਨੇ, ਪਰ ਜਦੋਂ ਅਸੀਂ ਮਰੀਜ਼ਾਂ ਨੂੰ ਦਿੰਦੇ ਹਾਂ, ਕਈ ਸਾਰੇ ਕੰਬਲ ਵਿੱਚੋਂ ਗੁੰਮ ਹੋ ਜਾਂਦੇ ਆ। ਸਟਾਫ ਨਰਸ ਜਿਹੜੀ ਹੈਗੀ ਉਹਨੇ ਆਪਣੀ ਡਿਊਟੀ ਕਰਨੀ ਆ, ਉਹਨੇ ਮਰੀਜ਼ਾਂ ਦੀ ਦੇਖਭਾਲ, ਜੋ ਮੈਡੀਸਨ ਮਰੀਜ਼ਾਂ ਨੂੰ ਦੇਣੀ ਹੈ, ਉਹਦਾ ਧਿਆਨ ਉਹਦੇ ਵਿੱਚ ਹੁੰਦਾ ਮਰੀਜ਼ ਦੀ ਚੈੱਕਅਪ ਲਈ। ਅਤੇ ਕਈ ਵਾਰੀ ਕੰਬਲ ਕੀ ਹੈ ਗੁੰਮ ਕਾਫੀ ਹੋ ਜਾਂਦੇ ਆ ਜਾਂ ਇੱਧਰ ਉੱਧਰ ਗਵਾਚ ਜਾਂਦੇ ਆ, ਜਾਂ ਗਲਤੀ ਨਾਲ ਮਰੀਜ਼ ਦੇ ਰਿਸ਼ਤੇਦਾਰ ਬਾਹਰ ਲੈ ਕੇ ਬੈਠ ਜਾਂਦੇ ਆ, ਤਾਂ ਮਰੀਜ਼ ਕਈ ਵਾਰੀ ਕੰਬਲ ਜਿਹੜੇ ਹੈਗੇ ਨਾਲ ਵੀ ਕੱਪੜਿਆਂ 'ਚ ਬੰਨ੍ਹ ਕੇ ਲੈ ਜਾਂਦੇ। ਇਸ ਕਰਕੇ ਸੇਫਟੀ ਵਾਸਤੇ ਗੌਰਮੈਂਟ ਦੀ ਪ੍ਰਾਪਰਟੀ ਹੈ, ਗੌਰਮੈਂਟ ਦਾ ਇਸ 'ਤੇ ਪੈਸਾ ਖਰਚ ਹੋਇਆ। ਸਾਨੂੰ ਇਹ ਹੈ ਕਿ ਫਿਰ ਜੇ ਮਰੀਜ਼ ਉਹ ਕੰਬਲ ਗੁੰਮ ਹੋ ਗਏ ਤਾਂ ਬਾਕੀ ਜਿਹੜੇ ਮਰੀਜ਼ ਇਨ ਫਿਊਚਰ ਆਉਣਗੇ ਸਾਡੇ ਕੋਲ ਭਵਿੱਖ ਵਿੱਚ, ਉਹਨਾਂ ਲਈ ਸਾਡੇ ਕੋਲ ਕੰਬਲ ਦੀ ਜਿਹੜੀ ਹੈਗੀ ਸ਼ੋਰਟੇਜ ਹੋ ਜਾਏਗੀ। ਇਸ ਕਰਕੇ ਕੰਬਲ ਦੇ ਬਚਾਅ ਲਈ ਕਿ ਗੁੰਮ ਨਾ ਹੋਣ, ਇਸ ਲਈ ਉਹਨਾਂ ਨੂੰ ਜਿਹੜੀ ਇੱਕ ਸੰਗਲ ਲੰਬੀ ਲੈ ਕੇ ਅਤੇ ਲੋਕ ਲਾਇਆ ਹੋਇਆ, ਉਹਦੇ ਵਿੱਚ ਮਰੀਜ਼ ਨੂੰ ਕੰਬਲ ਲੈਣ 'ਚ ਕੋਈ ਦਿੱਕਤ ਨਹੀਂ। ਕੰਬਲ ਜਿਹੜਾ ਉਹ ਖੁੱਲ੍ਹਾ ਹੈ ਕਿਉਂਕਿ ਨਾਲ ਇੱਕ ਵੱਡੀ ਸੰਗਲ ਲਾਈ ਹੋਈ ਹੈ ਬੈੱਡ ਦੇ ਨਾਲ, ਫਿਰ ਲੋਕ ਲਾਇਆ ਹੋਇਆ ਕੰਬਲ।
ਜੇਕਰ ਗੱਲ ਕੀਤੀ ਜਾਵੇ ਜੀ, ਕਿੰਨੇ ਕੁ ਤੁਹਾਡੇ ਹੁਣ ਤੱਕ ਕੰਬਲ ਮਿਸਿੰਗ ਹੋ ਚੁੱਕੇ ਆ? ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜਿਹੜੇ ਇੱਥੇ ਇਲਾਜ ਲਈ ਆਉਂਦੇ ਆ?
ਹਾਂ, ਲੋਕਾਂ ਨੂੰ ਇਹ ਗੁਜ਼ਾਰਿਸ਼ ਹੈ ਕਿ ਸਰਕਾਰ ਨੇ ਲੋਕਾਂ ਨੂੰ ਬਹੁਤ ਅੱਛੀਆਂ ਸਹੂਲਤਾਂ ਦਿੱਤੀਆਂ। ਸਰਕਾਰੀ ਹਸਪਤਾਲ ਦੇ ਵਿੱਚ ਹੀਟਰ ਲੱਗੇ ਹੋਏ ਨੇ, ਕੰਬਲ ਦਿੱਤੇ ਨੇ, ਕੰਬਲਾਂ ਦੇ ਉੱਤੇ ਕਵਰ ਵੀ ਚੜ੍ਹੇ ਹੋਏ ਨੇ, ਅਤੇ ਉਹਨਾਂ ਨੂੰ ਅਪੀਲ ਹੈ ਕਿ ਜਿਹੜੀ ਸਰਕਾਰ ਦੀ ਪ੍ਰਾਪਰਟੀ, ਲੋਕ ਇਹਨੂੰ ਆਪਣੀ ਪ੍ਰਾਪਰਟੀ ਸਮਝਣ, ਤਾਂ ਕਿ ਲੋਕਾਂ ਲਈ ਹੀ ਲੱਗੇ ਹੋਏ ਨੇ ਅਤੇ ਆਉਣ ਵਾਲੇ ਉਹਨਾਂ ਦੇ ਭੈਣ ਭਰਾ ਹੋਣਗੇ ਸਾਡੀ ਸੁਸਾਇਟੀ ਦੇ ਜਿਹੜੇ ਹੋਰ ਮਰੀਜ਼ ਆਉਣਗੇ, ਤਾਂ ਕਿ ਉਹ ਵੀ ਇਸ ਸੁਵਿਧਾ ਦਾ ਆਨੰਦ ਲੈ ਸਕਣ। ਉਹਨਾਂ ਨੂੰ ਵੀ ਘਰੋਂ ਇੰਨੇ ਜਿਹੜੇ ਕੰਬਲ ਨਾ ਲਿਆਉਣੇ ਪੈਣ ਅਤੇ ਆਪਣੇ ਜਿਹੜੇ ਕੰਬਲਾਂ ਦੀ ਦੇਖ ਰੇਖ ਜਿਵੇਂ ਆਪਾਂ ਆਪਣੇ ਘਰ ਵਿੱਚ ਕਰਦੇ ਹਾਂ, ਉਵੇਂ ਜਿਹੜੇ ਹਸਪਤਾਲ ਦੇ ਕੰਬਲ ਹੈ ਉਹਨਾਂ ਨੂੰ ਸਹੀ ਤਰੀਕੇ ਨਾਲ ਵਰਤਿਆ ਜਾਵੇ।
ਧੰਨਵਾਦ।